ਸਰਕਾਰਾਂ ਵਾਕਈ ਜਿਹੜੀਆਂ ਆਪਾਂ ਚੁਣਦੇ ਆ, ਸਰਕਾਰਾਂ ਲੋਕਾਂ ਦੀ ਗੱਲ ਸੁਣਨ ਵਾਸਤੇ ਹੁੰਦੀਆਂ ਨੇ, ਤੇ ਜੇ ਸਰਕਾਰਾਂ ਨੂੰ ਕੋਈ ਗੱਲ ਸੁਣਾਉਣਾ ਚਾਹੇ ਤੇ ਸਰਕਾਰਾਂ ਜਿਵੇਂ ਆ ਬੈਰੀਕੇਡਿੰਗ ਕਰਕੇ ਰਸਤੇ 'ਚ ਰੋਕਦੇ ਨੇ, ਇਹ ਗੈਰ ਕਾਨੂੰਨੀ ਆ, ਇਹ ਲੋਕਤੰਤਰ ਦੀ ਇੱਕ ਹੱਤਿਆ ਆ। ਟਰੈਕਟਰ ਜਿਹੜਾ ਨਾ ਇਹ ਤਾਂ ਜ਼ਿਮੀਂਦਾਰ ਦਾ ਇੱਕ ਗੱਡਾ ਹੈ ਤੇ ਘਰ ਵੀ ਏ, ਉਹਦੇ ਵਿੱਚ ਅਸੀਂ ਆਪਣਾ ਸਮਾਨ ਰੱਖ ਲੈਂਦੇ ਹਾਂ ਜੀ ਸਾਰਾ, ਉਹਦੇ ਵਿੱਚ ਸਾਡੇ ਕੱਪੜੇ, ਉਹਦੇ 'ਚ ਲੀੜੇ, ਉਹਦੇ 'ਚ ਬਿਸਤਰੇ। ਤੋਪਾਂ ਤਾਂ ਹੈ ਨਹੀਂ ਗਿਆ ਵੀ ਜਿਹੜੀਆਂ ਦਿੱਲੀ ਜਾ ਕੇ ਚੜ੍ਹ ਕੇ ਚੱਲਣਗੀਆਂ। ਕੋਈ ਇਹੋ ਜਿਹੀ ਗਲਤ ਹਰਕਤ ਨਹੀਂ ਕੀਤੀ, ਨਾ ਟਰੈਕਟਰ ਨੇ ਤੇ ਨਾ ਟਰੈਕਟਰ ਚਲਾਉਣ ਵਾਲਿਆਂ ਨੇ। ਸਰਕਾਰਾਂ ਕੋਲ ਤਾਕਤ ਬਹੁਤ ਵੱਡੀ ਹੁੰਦੀ ਹੈ, ਸਰਕਾਰਾਂ ਉਹਨਾਂ ਨੂੰ ਦਬਾ ਲੈਂਦੀਆਂ ਨੇ। ਫਿਰ ਵੀ ਇਹ ਪੰਜਾਬੀ ਇਹੋ ਜਿਹੇ ਲੋਕ ਨਹੀਂ ਹੈਗੇ ਵੀ ਐਡੀ ਛੇਤੀ ਡਰ ਜਾਣ। ਜੇ ਧਰਨਾ ਲੱਗਦਾ ਤੇ ਫਿਰ ਹੁਣ ਵੀ ਕਲਾਕਾਰ ਸਾਰੇ ਉੱਥੇ ਪਹੁੰਚਦੇ। ਲੋਕਾਂ ਦੀ ਸੇਵਾ ਭਾਵਨਾਵਾਂ ਦੇ ਨਾਲ ਅੱਗੇ ਆਉਣਾ ਪਊਗਾ ਤਾਂ ਲੋਕਾਂ ਦਾ ਭਲਾ ਹੋਊਗਾ। ਜੇ ਕੀੜਾ ਦਿਮਾਗ 'ਚ ਵੜਿਆ ਰਿਹਾ ਫਿਰ ਮੁਸ਼ਕਲ ਹੈ।
ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪੂਰੇ ਭਾਰਤ ਵਰਸ਼ ਦੇ ਵਿੱਚ ਇੱਕ ਕਾਲ ਦਿੱਤੀ ਗਈ ਹੈ, ਜਿਸ ਦੇ ਤਹਿਤ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਜਿਹੜਾ ਇਕੱਠ ਕੀਤਾ ਜਾਣਾ ਹੈ। ਕੇਂਦਰ ਸਰਕਾਰ ਦੇ ਖਿਲਾਫ ਇਕੱਠ ਹੋਵੇਗਾ, ਕਿਉਂਕਿ ਜਦੋਂ ਪਿਛਲੇ 2 ਸਾਲ ਜਿਸ ਤਰੀਕੇ ਦੇ ਨਾਲ ਅੰਦੋਲਨ ਦਿੱਲੀ ਦੀ ਬਰੂਹਾਂ ਤੇ ਚੱਲਿਆ, ਉਸ ਤੋਂ ਬਾਅਦ 3 ਖੇਤੀ ਕਾਨੂੰਨ ਬਿੱਲ ਰੱਦ ਕਰਾਉਣ ਤੋਂ ਬਾਅਦ ਕਿਸਾਨ ਵਾਪਸ ਪਰਤੇ ਸੀ, ਲੇਕਿਨ ਕਾਫੀਆਂ ਮੰਗਾਂ ਸੀਗੀਆਂ ਜਿਸ ਨੂੰ ਲੈ ਕੇ ਲਗਾਤਾਰ ਰੇੜਕਾ ਬਣਿਆ ਹੋਇਆ ਸੀਗਾ। ਕੱਲ ਐਸਕੇਐਮ ਦੀ ਮੀਟਿੰਗ ਵੀ ਹੁੰਦੀ ਹੈ ਕਿ ਕੁਝ ਉਸ ਦੇ ਉੱਪਰ ਚਰਚਾ ਹੁੰਦੀ ਹੈ। ਬੂਟਾ ਸਿੰਘ ਸ਼ਾਦੀਪੁਰ ਸਾਡੇ ਨਾਲ ਮੌਜੂਦ ਨੇ, ਕਿਸਾਨ ਆਗੂ ਨੇ, ਸੰਯੁਕਤ ਕਿਸਾਨ ਮੋਰਚੇ ਦੇ ਜਿਹੜੇ ਆਗੂ ਨੇ। ਸ਼ਾਦੀਪੁਰ ਸਾਹਿਬ, ਕਿਸ ਤਰੀਕੇ ਦੀ ਮੀਟਿੰਗ ਹੋਈ ਹੈ ਕੱਲ ਔਰ ਕੀ ਤਿਆਰੀ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ?
ਦੇਖੋ, ਕੱਲ ਜਿਹੜੀ ਸਾਡੀ ਮੀਟਿੰਗ ਸੀ ਉਹਦੇ ਵਿੱਚ ਇਹੀ ਸੀ ਕਿ ਸਰਕਾਰ ਨੂੰ ਐਪਲੀਕੇਸ਼ਨ ਲਿਖੀ ਹੋਈ ਸੀ ਸੰਯੁਕਤ ਮੋਰਚੇ ਨੇ ਵੀ ਸਾਨੂੰ ਉੱਥੇ ਪਰਮਿਸ਼ਨ ਦਿੱਤੀ ਜਾਣੀ ਚਾਹੀਦੀ ਹੈ, ਸਾਡੀ ਰਾਜਧਾਨੀ ਹੈ, ਉਹਦੇ ਵਿੱਚ ਵੇਖੋ ਨਾ ਹਰ ਇੱਕ ਬੰਦੇ ਨੂੰ ਅਧਿਕਾਰ ਆ, ਤੇ ਸਰਕਾਰਾਂ ਵਾਕਈ ਜਿਹੜੀਆਂ ਆਪਾਂ ਚੁਣਦੇ ਆ, ਸਰਕਾਰਾਂ ਲੋਕਾਂ ਦੀ ਗੱਲ ਸੁਣਨ ਵਾਸਤੇ ਹੁੰਦੀਆਂ ਨੇ, ਤੇ ਜੇ ਸਰਕਾਰਾਂ ਨੂੰ ਕੋਈ ਗੱਲ ਸੁਣਾਉਣਾ ਚਾਹੇ ਤੇ ਸਰਕਾਰਾਂ ਜਿਵੇਂ ਆ ਬੈਰੀਕੇਡਿੰਗ ਕਰਕੇ ਰਸਤੇ 'ਚ ਰੋਕਦੇ ਨੇ, ਇਹ ਗੈਰ ਕਾਨੂੰਨੀ ਆ, ਇਹ ਲੋਕਤੰਤਰ ਦੀ ਇੱਕ ਹੱਤਿਆ ਆ, ਠੀਕ ਹੈ, ਤੇ ਇਹ ਨਹੀਂ ਹੋਣਾ ਚਾਹੀਦਾ। ਉਹਦੇ ਸਬੰਧ ਵਿੱਚ ਹੀ ਸਰਕਾਰ ਨੂੰ ਚਿੱਠੀ ਲਿਖੀ ਸੀ ਤੇ ਉਹ ਸਾਨੂੰ ਇਹ ਸੀਗਾ ਵੀ ਸ਼ਾਇਦ ਹੋ ਸਕਦਾ ਸਰਕਾਰ ਦੀ ਪਰਮਿਸ਼ਨ ਨਾ ਦੇਵੇ, ਸਰਕਾਰ ਜਿੱਦਲ ਆ, ਅੜੀਅਲ ਸਰਕਾਰ ਆ, ਤੇ ਉਹਦੇ ਉੱਤੇ ਕੱਲ ਅਸੀਂ ਚਰਚਾ ਕਰਨੀ ਸੀ। ਸਾਡਾ ਇਹੀ ਪ੍ਰੋਗਰਾਮ ਸੀ, ਜੇਕਰ ਸਰਕਾਰ ਪਰਮਿਸ਼ਨ ਸਾਨੂੰ ਨਹੀਂ ਦਿੰਦੀ ਫਿਰ ਅਸੀਂ ਰੇਲਾਂ ਜਾਮ ਕਰਾਂਗੇ, ਉੱਥੇ ਰੇਲਾਂ ਤੇ ਬੈਠਾਂਗੇ ਟਿਕਾ ਕੇ ਜਿੰਨਾ ਚਿਰ ਸਾਨੂੰ ਬਹਿਣਾ ਪਿਆ। ਮੌਕੇ ਦਾ ਫੈਸਲਾ ਫਿਰ ਕਰਾਂਗੇ। ਤੁਰੰਤ ਇਹ ਸੀਗਾ ਵੀ ਅਸੀਂ ਟ੍ਰੇਨਾਂ 'ਚ ਜਾਵਾਂਗੇ ਵੱਧ ਤੋਂ ਵੱਧ, ਜਿੱਥੇ ਸਰਕਾਰ ਸਾਨੂੰ ਰੋਕੇਗੀ ਉੱਥੇ ਹੀ ਅਸੀਂ ਧਰਨਾ ਲਾਵਾਂਗੇ।
ਤੁਹਾਡਾ ਰਸਤਾ ਠੀਕ ਸੀਗਾ ਜਿਸ ਦੇ ਕਰਕੇ ਕੇਂਦਰ ਨੇ ਮੰਨ ਲਿਆ? ਕਿਉਂਕਿ ਜਿਸ ਤਰੀਕੇ ਦੇ ਨਾਲ ਜ਼ਿਕਰ ਹੋਇਆ ਕਿ ਕੋਈ ਟਰੈਕਟਰ ਵਾਹਨ ਨਹੀਂ ਜਿਹਦੇ ਨਾਲ ਬੈਠ ਕੇ ਕਿਸਾਨ ਉੱਧਰਲੇ ਪਾਸੇ ਆਉਣ, ਕਿ ਟਰੈਕਟਰ ਖੇਤਾਂ ਦੇ ਲਈ ਹੁੰਦਾ, ਨਾ ਕਿ ਸੜਕਾਂ ਦੇ ਲਈ, ਐ ਘੁੰਮਣ ਦੇ ਲਈ, ਐਵੇਂ ਮਾਰਚ ਕਰਨ ਦੇ ਲਈ, ਐਵੇਂ ਮੋਰਚੇ ਲਾਉਣ ਦੇ ਲਈ। ਜੇ ਟ੍ਰੇਨਾਂ ਦਾ ਰੁੱਖ ਤੁਸੀਂ ਟ੍ਰੇਨਾਂ ਦਾ ਰੁੱਖ ਕੀਤਾ ਤਾਂ ਕਰਕੇ ਕੇਂਦਰ ਨੇ ਵੀ ਸੌਫਟ ਰਵੱਈਆ ਅਪਣਾ ਲਿਆ।
ਚਲੋ ਆਪਾਂ ਇਹ ਗੱਲ ਨਾਲ ਤੁਹਾਡੇ ਨਾਲ ਸਹਿਮਤ ਨਹੀਂ ਹੈਗੇ, ਕਿਉਂਕਿ ਟਰੈਕਟਰ ਜਿਹੜਾ ਨਾ ਇਹ ਤਾਂ ਜ਼ਿਮੀਂਦਾਰ ਦਾ ਇੱਕ ਗੱਡਾ ਹੈ, ਤੇ ਘਰ ਵੀ ਏ, ਉਹਦੇ ਵਿੱਚ ਅਸੀਂ ਆਪਣਾ ਸਮਾਨ ਰੱਖ ਲੈਂਦੇ ਹਾਂ ਜੀ ਸਾਰਾ। ਉਹਦੇ ਵਿੱਚ ਸਾਡੇ ਕੱਪੜੇ, ਉਹਦੇ 'ਚ ਲੀੜੇ, ਉਹਦੇ 'ਚ ਬਿਸਤਰੇ, ਉਹਦੇ 'ਚ ਹੀ ਸਾਡਾ ਰਾਸ਼ਨ ਹੁੰਦਾ। ਇਸ ਕਰਕੇ ਸਾਰਾ ਸਿਸਟਮ ਅਸੀਂ ਉਹਦੇ 'ਚ ਲੈ ਕੇ ਚੱਲਦੇ ਹਾਂ। ਤੇ ਇਹ ਕੋਈ ਵਾਕਿਆ ਹੀ ਇਹ ਕੋਈ ਤੋਪਾਂ ਦਾ ਹੈ ਨਹੀਂ ਗਿਆ ਵੀ ਜਿਹੜੀਆਂ ਦਿੱਲੀ ਜਾ ਕੇ ਚੜ੍ਹ ਕੇ ਚੱਲਣਗੀਆਂ। ਪਹਿਲਾਂ ਕਿੰਨਾ ਟਰੈਕਟਰ ਪਹੁੰਚਿਆ 2020 ਦੇ ਵਿੱਚ, ਕਿੰਨਾ ਟਰੈਕਟਰ ਸੀਗਾ ਉੱਥੇ, ਔਰ ਕਿਸੇ ਟਰੈਕਟਰ ਵਾਲੇ ਨੇ ਔਰ ਕਿਸੇ ਟਰੈਕਟਰ ਨੇ ਕੋਈ ਇਹੋ ਜਿਹੀ ਗਲਤ ਹਰਕਤ ਨਹੀਂ ਕੀਤੀ, ਨਾ ਟਰੈਕਟਰ ਨੇ ਤੇ ਨਾ ਟਰੈਕਟਰ ਚਲਾਉਣ ਵਾਲਿਆਂ ਨੇ ਕੋਈ ਹਰਕਤ ਇਹੋ ਜਿਹੀ ਕੀਤੀ। ਸਵਾ ਸਾਲ ਦੇ ਵਿੱਚ ਆਰਾਮ ਨਾਲ ਲੋਕ ਉੱਥੇ ਬੈਠੇ ਰਹੇ ਆ ਔਰ ਜਿਵੇਂ ਸਰਕਾਰ ਕਹਿੰਦੀ ਰਹੀ ਉਸੇ ਤਰ੍ਹਾਂ ਹੀ ਚੱਲਦਾ ਰਿਹਾ। ਜੇ ਸਰਕਾਰ ਨੇ ਸਾਨੂੰ ਪਰਮਿਸ਼ਨ ਜਿੱਧਰ ਨੂੰ ਦਿੱਤੀ ਸੀ ਉਧਰ ਨੂੰ ਹੀ ਗਏ ਔਰ ਠੀਕ ਹੈ, ਉਹਦੇ ਵਿੱਚ ਸਿਸਟਮ ਕੋਈ ਥੋੜ੍ਹਾ ਜਿਹਾ ਕੁਝ ਜਥੇਬੰਦੀਆਂ ਵੱਲੋਂ ਜਾਂ ਨੌਜਵਾਨੀ ਵੱਲੋਂ ਮਾੜਾ ਮੋਟਾ ਕੋਈ ਹਰਕਤ ਹੋਈ ਤਾਂ ਉਹਦੇ ਵਿੱਚ ਰੋਕ ਲੱਗੀ, ਹਨਾ। ਅਸੀਂ ਵੀ ਸੋਚਿਆ ਵੀ ਸਾਥੋਂ ਇਹ ਗਲਤ ਹੋਇਆ, ਸਾਡੇ ਬੰਦਿਆਂ ਤੋਂ ਗਲਤ ਹੋਇਆ, ਤਾਂ ਸਾਡੇ ਸੀਗੇ ਨਾ ਸਾਰੇ। ਪਰ ਹੁਣ ਸਰਕਾਰ ਨੇ ਜਿਹੜੀ ਇਹ ਪਰਮਿਸ਼ਨ ਦੇਤੀ, ਚਲੋ ਠੀਕ ਕੀਤਾ ਸਰਕਾਰ ਨੇ ਆਪਣੇ ਸਿਸਟਮ ਦੇ ਮੁਤਾਬਕ। ਪਰ ਇਹ ਜੇ ਟਰੈਕਟਰ ਨੂੰ ਆਪਾਂ ਕਹਿ ਦਈਏ ਨਾ ਵੀ ਟਰੈਕਟਰ ਰੋਕ ਦਿੱਤਾ ਉਹਨਾਂ ਨੇ ਇਸ ਕਰਕੇ ਵੀ ਟਰੈਕਟਰ ਨਹੀਂ ਜਾਣਾ ਚਾਹੀਦਾ, ਇਹ ਗਲਤ ਸੋਚ ਹੈ। ਟਰੈਕਟਰ ਕੁਝ ਨਹੀਂ ਕਰਦਾ, ਟਰੈਕਟਰ ਤਾਂ ਸਾਡਾ ਇੱਕ ਘਰ ਵਰਗਾ ਸਿਸਟਮ ਹੁੰਦਾ, ਚਾਹੇ ਦਫ਼ਤਰ ਲਾ ਲਓ ਉਹਨੂੰ, ਚਾਹੇ ਉਹ ਸਾਡਾ ਘਰ ਆ, ਉਹਦੇ ਵਿੱਚ ਸਾਡਾ ਸਾਰਾ ਸਮਾਨ ਉਹਦੇ ਵਿੱਚ ਪਿਆ ਹੈ। ਤੇ ਇਸੇ ਕਰਕੇ ਹੀ ਟਰੈਕਟਰ ਟਰਾਲੀਆਂ ਨਾਲ ਲੈ ਕੇ ਜਾਈਦੀਆਂ ਨੇ ਵੀ ਸਾਨੂੰ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਸਾਡਾ ਕੰਮ ਹੈ ਸੜਕਾਂ ਤੇ ਬਹਿਣਾ ਤੇ ਸੜਕਾਂ ਤੇ ਕਿਹੜੇ ਘਰ ਬਣੇ ਹੁੰਦੇ ਨੇ, ਤੇ ਆਪਣੀ ਟਰਾਲੀ 'ਚ ਹੀ ਵੜ ਜਾਂਦੇ ਆ।
ਪਰ ਕੀ ਲੱਗਦਾ ਕੀ ਹੈ 14 ਮਾਰਚ ਦਾ ਇਕੱਠ ਕੀ ਸੁਨੇਹਾ ਦੇਵੇਗਾ?
ਸੁਨੇਹਾ ਇਹ ਦੇਗਾ ਕਿ ਸਰਕਾਰ ਨੂੰ ਮਜਬੂਰ ਕਰੂਗਾ ਕਿ ਮੰਗਾਂ ਜਿਹੜੀਆਂ ਨੇ ਜਾਇਜ਼ ਨੇ, ਤੁਹਾਂ ਮੰਨੀਆਂ ਹੋਈਆਂ ਨੇ, ਉਹਨਾਂ ਨੂੰ ਲਾਗੂ ਕਰੋ। ਇਹ ਸੁਨੇਹਾ ਲੋਕਾਂ 'ਚ ਆਊਗਾ, ਕਿਉਂਕਿ ਵੱਡੇ ਪੱਧਰ ਤੇ ਇਕੱਠ ਹੋ ਰਿਹਾ ਸਾਰੇ ਦੇਸ਼ ਦੇ ਵਿੱਚੋਂ, ਸਾਰੀਆਂ ਟੋਟਲ, ਚਾਹੇ ਮਜ਼ਦੂਰ ਯੂਨੀਅਨਾਂ ਨੇ ਚਾਹੇ ਬਾਕੀ ਯੂਨੀਅਨਾਂ ਨੇ, ਸਾਰੀਆਂ ਦੀਆਂ ਸਾਰੀਆਂ ਯੂਨੀਅਨਾਂ ਜਿਹੜੀਆਂ ਨੇ ਉਹਨਾਂ ਦਾ ਸਾਥ ਮਿਲ ਰਿਹਾ ਐਸਕੇਐਮ ਨੂੰ। ਵੱਡੇ ਪੱਧਰ ਦੇ ਉੱਤੇ, ਜਿਵੇਂ ਵਿੱਚ 16 ਨੂੰ ਬੰਦ ਸੀਗਾ ਭਾਰਤ, ਬਹੁਤ ਵੱਡੇ ਪੱਧਰ ਤੇ ਲੋਕ ਇਹਦੇ ਵਿੱਚ ਇਕੱਠੇ ਹੋਏ ਸੀਗੇ, ਇਸ ਕਰਕੇ ਲੋਕਾਂ ਨੇ ਉਹਦੇ ਸਹਿਯੋਗ ਕੀਤਾ ਸੀ। ਉਸੇ ਤਰ੍ਹਾਂ ਹੀ ਕੱਲ੍ਹ ਵਾਲੀ ਜਿਹੜੀ ਮੀਟਿੰਗ ਆ, ਰੈਲੀ ਆ, ਉੱਥੇ ਕਿਸਾਨ ਮਜ਼ਦੂਰ ਮਹਾ ਸਭਾ ਰੈਲੀ ਜਿਹੜਾ ਨਾਂ ਨੂੰ ਦਿੱਤਾ ਗਿਆ ਹੈ, ਉਹ ਸਾਰੀਆਂ ਜਥੇਬੰਦੀਆਂ ਉਹਦੇ 'ਚ ਸ਼ਾਮਲ ਹੋਣਗੀਆਂ, ਐਸਕੇਐਮ ਦੀਆਂ ਵੀ, ਬਾਕੀ ਹੋਰ ਬਾਹਰੋਂ ਵੀ ਹਰ ਇੱਕ ਨੂੰ ਸੱਦਾ ਦਿੱਤਾ ਗਿਆ। ਟੋਟਲ ਲੋਕ ਜਿਹੜੇ ਨੇ ਉਹਦੇ 'ਚ ਪਹੁੰਚ ਕੇ ਔਰ ਸਰਕਾਰ ਨੂੰ ਮਜਬੂਰ ਕਰ ਦੇਣਗੇ ਸਾਡੀਆਂ ਮੰਗਾਂ ਜਿਹੜੀਆਂ ਰਹਿੰਦੀਆਂ ਨੇ ਉਹ ਲਾਗੂ ਕਰਾਉਣ ਵਾਸਤੇ।
ਸ਼ਾਦੀਪੁਰ ਸਾਹਿਬ, ਲੋਕਾਂ ਦਾ ਭਰੋਸਾ ਕਿਵੇਂ ਆਏਗਾ ਜੀ? ਕਿਉਂਕਿ ਪਿਛਲੇ ਜਦੋਂ ਅੰਦੋਲਨ 2 ਸਾਲ ਚੱਲਿਆ, ਵੱਡੇ ਵੱਡੇ ਕਲਾਕਾਰ ਆ ਕੇ ਬੈਠ ਗਏ, ਵਿਦੇਸ਼ਾਂ ਤੋਂ ਲੋਕ ਆ ਗਏ, ਵਿਦੇਸ਼ਾਂ ਤੋਂ ਸਪੋਰਟਾਂ ਆ ਗਈਆਂ, ਦੇਸ਼ ਭਰ ਤੋਂ ਲੋਕ ਆਉਣਾ ਸ਼ੁਰੂ ਹੋ ਗਏ। ਅੰਦੋਲਨ ਦੇ ਵਿੱਚ ਕਿਸੇ ਨੇ ਕੋਈ ਜਾਤ ਧਰਮ ਕੁਛ ਨਹੀਂ ਵੇਖਿਆ, ਸਾਰੇ ਆ ਕੇ ਬਹਿ ਗਏ। ਲੇਕਿਨ ਇਸ ਵਾਰ ਵੇਖਿਆ ਤੁਸੀਂ ਕਿ ਕਈ ਕਲਾਕਾਰ ਵੀ ਨਜ਼ਰ ਨਹੀਂ ਆਏ, ਕੁਛ ਨਹੀਂ ਨਜ਼ਰ ਆਇਆ। ਭਰੋਸਾ ਉੱਠ ਗਿਆ ਲੋਕਾਂ ਦਾ ਜਾਂ ਕਿਸਾਨ ਜਥੇਬੰਦੀਆਂ ਭਰੋਸਾ ਬਣਾ ਨਹੀਂ ਪਾ ਰਹੀਆਂ?
ਨਹੀਂ, ਵੇਖੋ, ਇਹ 'ਚ ਕਈ ਗੱਲਾਂ ਹੁੰਦੀਆਂ ਨੇ। ਸਰਕਾਰਾਂ ਕੋਲ ਤਾਕਤ ਬਹੁਤ ਵੱਡੀ ਹੁੰਦੀ ਹੈ, ਸਰਕਾਰਾਂ ਉਹਨਾਂ ਨੂੰ ਦਬਾ ਲੈਂਦੀਆਂ ਨੇ, ਸਰਕਾਰਾਂ ਦਬਾਉਣ ਦਾ ਯਤਨ ਕਰਦੀਆਂ ਨੇ। ਸਰਕਾਰਾਂ ਕੋਲ ਸਿਸਟਮ ਇਹੋ ਜਿਹਾ ਕਿ ਹਰ ਇੱਕ ਦਾ ਕਾਰੋਬਾਰ ਫੇਲ ਕਰਨ ਤੱਕ ਸਰਕਾਰ ਅੱਪੜ ਜਾਂਦੀ ਹੈ ਤੇ ਕਈ ਵਾਰ ਉੱਥੇ ਅਗਲਾ ਮਜਬੂਰ ਹੋ ਜਾਂਦਾ ਵੀ ਜੇ ਮੈਂ ਧਰਨੇ ਵਿੱਚ ਜਾ ਰਿਹਾ ਮੇਰਾ ਨੁਕਸਾਨ ਹੋ ਰਿਹਾ। ਪਰ ਫਿਰ ਵੀ ਇਹ ਪੰਜਾਬੀ ਇਹੋ ਜਿਹੇ ਲੋਕ ਨਹੀਂ ਹੈਗੇ ਵੀ ਐਡੀ ਛੇਤੀ ਡਰ ਜਾਣ। ਜੇ ਧਰਨਾ ਲੱਗਦਾ ਤੇ ਫਿਰ ਹੁਣ ਵੀ ਕਲਾਕਾਰ ਸਾਰੇ ਉੱਥੇ ਪਹੁੰਚਦੇ। ਜਿਵੇਂ ਲੋਕ ਨਹੀਂ, ਵੇਖੋ, ਅਸੀਂ ਸ਼ੰਭੂ ਬਾਰਡਰ ਦੀ ਗੱਲ ਨਹੀਂ ਕਰ ਰਹੇ, ਅਸੀਂ ਜਿਹੜਾ ਐਸਕੇਐਮ ਦਾ ਪ੍ਰੋਗਰਾਮ ਆ, ਕਿਸਾਨ ਨੇ, ਸਾਡੇ ਭਰਾ ਨੇ, ਅਸੀਂ ਉਹਨਾਂ ਨੂੰ ਹਮਾਇਤ ਵੀ ਕੀਤੀ ਹੈ ਐਸਕੇਐਮ ਦੇ ਮੈਂਬਰ ਹੋਣ ਦੇ ਬਾਵਜੂਦ ਵੀ।
ਧਰਨਾ ਤੇ ਲੱਗਿਆ ਹੀ ਹੋਇਆ, ਸ਼ੰਭੂ ਬਾਰਡਰ ਤੇ ਧਰਨਾ ਚੱਲ ਰਿਹਾ ਹੈ। ਉਹ ਕਿਸਾਨ ਨਹੀਂ ਹੈਗੇ? ਉਹ ਕਿਸਾਨ ਨਹੀਂ ਹੈਗੇ?
ਅਸੀਂ ਉਹਨਾਂ ਨੂੰ ਹਮਾਇਤ ਕੀਤੀ ਵੀ ਸਾਡੀਆਂ ਮੰਗਾਂ ਨੇ, ਸਾਡੀਆਂ ਮੰਗਾਂ ਵੀ ਉਹੀ ਨੇ ਤੇ ਇਹਨਾਂ ਦੀਆਂ ਵੀ ਉਹੀ ਨੇ, ਸਾਰੀਆਂ ਮੰਗਾਂ ਇੱਕ ਨੇ। ਪਰ ਕਾਰਨ ਇਹ ਬਣਿਆ, ਇਹ ਬਦਕਿਸਮਤੀ ਹੋ ਗਈ ਕਿ ਜਿਹੜਾ ਸਾਰਿਆਂ ਨੇ ਰਾਏ ਨਹੀਂ ਆਪਸ 'ਚ ਕੀਤੀ, ਨਾ ਰਾਏ ਕਰਕੇ ਇਕੱਠੇ ਚੱਲੇ ਨਹੀਂ, ਉਹਦੇ ਕਰਕੇ ਨੁਕਸਾਨ ਹੋਇਆ। ਜੇਕਰ ਕਿਤੇ ਸਾਰੇ ਇਕੱਠੇ ਹੋ ਕੇ ਇੱਕ ਵਾਰ ਮੀਟਿੰਗਾਂ ਪਹਿਲਾਂ ਕਰ ਲੈਂਦੇ, ਮੀਟਿੰਗਾਂ ਕਰਕੇ ਜਿਵੇਂ ਦਿੱਲੀ ਨੂੰ ਉਦੋਂ ਚੱਲੇ ਸੀ, ਬੇਸ਼ੱਕ ਪੰਧੇਰ ਹੁਣੀ ਉਦੋਂ ਵੀ ਲੱਗ ਬੈਠੇ ਸੀ, ਡੱਲੇਵਾਲ ਸਾਡੇ ਵਿੱਚ ਸੀ ਐਸਕੇਐਮ ਦੇ, ਤੇ ਹੋ ਸਕਦਾ ਸ਼ਾਇਦ ਭਾਵੇਂ ਲੱਗ ਵੀ ਬੈਠੇ ਰਹਿੰਦੇ, ਪਰ ਮੀਟਿੰਗਾਂ ਇਕੱਠੀਆਂ ਕਰਕੇ ਇੱਕੋ ਵਾਰ ਚੱਲਦੇ ਸਾਰੇ ਤੇ ਸ਼ਾਇਦ ਸਥਿਤੀ ਕੁਝ ਹੋਰ ਹੁੰਦੀ, ਇਹ ਨਾ ਹੁੰਦੀ।
ਕਮੀ ਕਿਹਦੀ ਰਹੀ? ਕਮੀ ਕਿਹਦੀ ਰਹੀ?
ਮੈਂ ਹੁਣ ਕਿਹਦੇ ਉੱਤੇ ਇਹ ਗੱਲ ਮੈਂ ਕਹਾਂ ਵੀ ਕਿਹਦੀ ਕਮੀ ਰਹਿ ਗਈ ਹੈ? ਮੈਂ ਤੇ ਇੱਕੋ ਗੱਲ ਕਹੂੰਗਾ ਕਿ ਜਿਹੜਾ ਪਹਿਲਾਂ ਚੱਲੇ ਨੇ ਕਮੀ ਇਹਨਾਂ ਦੀ ਰਹਿ ਗਈ, ਜਿਹੜੇ ਪਹਿਲਾਂ ਚੱਲੇ ਨੇ ਕਮੀ ਇਹਨਾਂ ਦੀ, ਕਿਉਂਕਿ ਮੀਟਿੰਗਾਂ ਤਿੰਨ ਤਿੰਨ ਹੀ ਕਮੇਟੀਆਂ ਬਣਾਈਆਂ ਸੀ।
ਡੱਲੇਵਾਲ ਸਾਹਿਬ ਦੀ ਕਮੀ ਰਹਿ ਗਈ, ਪੰਧੇਰ ਸਾਹਿਬ ਦੀ ਕਮੀ ਰਹਿ ਗਈ, ਜਿਹੜੇ ਪਹਿਲੇ ਚੱਲ,
ਜਿੰਨਾ ਮੈਂ ਵੇਖੋ ਨਾ ਤੁਸੀਂ ਮੇਰੇ ਤੋਂ ਲਓ, ਫਿਰ ਆਉਂਦੇ ਤਾਂ ਉਹੀ ਰਹਿਣਾ ਵਿੱਚ ਦੇ।
ਤੁਸੀਂ ਪਹਿਲਾਂ ਕਹਿ ਰਹੇ ਹੋ ਨਾ ਜਿਹੜੇ ਚੱਲੇ।
ਬਿਲਕੁਲ ਬਿਲਕੁਲ ਬਿਲਕੁਲ, ਜਿਹੜੇ ਪਹਿਲਾਂ ਚੱਲ ਗਏ। ਵੇਖੋ ਮੇਰੀ ਗੱਲ ਸੁਣੋ, ਇਹਦੇ ਵਿੱਚ ਇਹ ਸੀ ਵੀ ਤਿੰਨ ਕਮੇਟੀਆਂ ਬਣਾਤੀਆਂ ਸੀ, ਇੱਕ ਕਮੇਟੀ ਵਿੱਚ ਮੈਂ ਵੀ ਸੀਗਾ ਜਿਹੜੀ ਡੱਲੇਵਾਲ ਨਾਲ ਗੱਲ ਕਰਨੀ ਸੀ, ਜਿਹੜੀ ਅਸਲੀਅਤ ਆ। ਅੱਜ ਮੈਂ ਉਹਨਾਂ ਦੀਆਂ ਵੀ ਵੀਡੀਓ ਸੁਣ ਰਿਹਾ ਜਿਹੜੀਆਂ ਉਹ ਕਰ ਰਹੇ ਨੇ, ਕਿਉਂਕਿ ਜਿਹੜੀਆਂ ਤਿੰਨ ਕਮੇਟੀਆਂ ਬਣੀਆਂ, ਰਾਜੇਵਾਲ ਵਾਲੀ ਕਮੇਟੀ ਵਾਲੀ ਗੱਲ ਸੈਟਿੰਗ ਹੋ ਗਈ, ਉਹ ਤਾਂ ਨਾਲ ਰਲ ਗਈ। ਜਿਹੜੀ ਪੰਨੂ ਪੰਧੇਰ ਵਾਲੀ ਸੀ, ਅਸੀਂ ਸਾਡੀ ਉਸ ਦਿਨ ਮੀਟਿੰਗ ਦੇ ਬਾਅਦ ਹੀ ਲੱਖੋਵਾਲ ਦੇ ਦਫ਼ਤਰ ਵਿੱਚ ਕੁਝ ਬੰਦਿਆਂ ਦੀ ਗੱਲ ਹੋਈ, ਮੈਂ ਉਸ ਕਮੇਟੀ ਵਿੱਚ ਨਹੀਂ ਸਾਂ, ਪਰ ਮੈਨੂੰ ਵੀ ਨਾਲ ਉਹਨਾਂ ਨੇ ਬਿਠਾ ਲਿਆ, ਉੱਤੇ ਗੱਲਬਾਤ ਚੱਲਦੀ ਰਹੀ ਵੀ ਹੁਣ ਇਸ ਤੋਂ ਅੱਗੇ ਬਾਅਦ ਚ ਆਪਾਂ ਗੱਲ ਕਰਾਂਗੇ। ਡੱਲੇਵਾਲ ਨੇ ਸਾਨੂੰ ਟਾਈਮ ਨਹੀਂ ਦਿੱਤਾ ਬਿਲਕੁਲ ਵੀ, ਮੇਰੀ ਫੋਨ ਤੇ 10 ਵਾਰ।
ਡੱਲੇਵਾਲ ਸਾਹਿਬ ਨੂੰ ਇਹ ਤਾਂ ਨਹੀਂ ਹੋ ਗਿਆ ਕਿਤੇ ਮੈਂ ਇਹਨਾਂ ਨਾਲ ਮਿਲ ਗਿਆ ਤਾਂ ਮੈਂ ਥੱਲੇ ਨਾ ਆ ਜਾਵਾਂ ਜਾਂ ਰਾਜੇਵਾਲ ਸਾਹਿਬ ਉੱਪਰ ਨਾ ਆ ਜਾਣ?
ਨਹੀਂ, ਇਹ ਤਾਂ ਇਹਨਾਂ ਵੱਡੇ ਆਗੂਆਂ ਤੋਂ ਹੋ ਸਕਦਾ, ਸਾਨੂੰ ਤਾਂ 4 ਸਾਲ ਹੋਏ ਜਥੇਬੰਦੀ ਬਣਾਇਆ ਨੂੰ, ਅਸੀਂ ਤਾਂ ਸਾਡਾ ਤਾਂ ਜੀਵਨ ਰਾਜਨੀਤਿਕ ਰਿਹਾ ਪਹਿਲਾਂ। ਇਹ ਤਾਂ ਇਹਨਾਂ ਦੀ ਆਪਸੀ ਕੋਈ ਹੋ ਸਕਦੇ ਨੇ ਵੱਡੇ ਆਗੂ ਨੇ, ਅਸੀਂ ਇਹਨਾਂ ਨੂੰ ਮੰਨਦੇ ਵੀ ਵੱਡੇ ਆ, ਕਿਉਂਕਿ ਪੁਰਾਣੀਆਂ ਜਥੇਬੰਦੀਆਂ ਨੇ 40-40 ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ, ਲੇਕਿਨ ਆਪਸੀ ਇਹਨਾਂ ਦੀ ਕੋਈ ਖਹਿਬਾਜੀ ਹੋਵੇ ਮੈਂ ਨਹੀਂ ਕੁਝ ਕਹਿ ਸਕਦਾ। ਲੇਕਿਨ ਜੇਕਰ ਵੱਡੇ ਤੇ ਛੋਟੇ ਵਾਲਾ ਸਾਡੇ ਦਿਮਾਗ 'ਚ ਕੀੜਾ ਵੜਿਆ ਰਿਹਾ ਤੇ ਫਿਰ ਲੋਕਾਂ ਦਾ ਭਲਾ ਹੋਣਾ ਮੁਸ਼ਕਲ ਆ। ਇਹ ਕੀੜਾ ਦਿਮਾਗ 'ਚੋਂ ਕੱਢਣਾ ਪਊਗਾ, ਚਾਹੇ ਰਾਜੇਵਾਲ ਹੋਵੇ ਤੇ ਚਾਹੇ ਡੱਲੇਵਾਲ ਹੋਵੇ ਤੇ ਚਾਹੇ ਪੰਨੂ ਪੰਧੇਰ ਨਹੀਂ ਹੋਣ, ਇਹ ਕੀੜਾ ਕੱਢ ਕੇ ਲੋਕਾਂ ਦੀ ਸੇਵਾ ਭਾਵਨਾਵਾਂ ਦੇ ਨਾਲ ਅੱਗੇ ਆਉਣਾ ਪਊਗਾ, ਤਾਂ ਲੋਕਾਂ ਦਾ ਭਲਾ ਹੋਊਗਾ। ਜੇ ਇਹ ਕੀੜਾ ਦਿਮਾਗ 'ਚ ਵੜਿਆ ਰਿਹਾ ਫਿਰ ਮੁਸ਼ਕਲ ਆ, ਫਿਰ ਲੋਕਾਂ ਦਾ ਭਲਾ ਨਹੀਂ ਹੁੰਦਾ।
ਸੇਵਾ ਭਾਵਨਾਵਾਂ ਲੋਕਾਂ ਦੀ ਹੈਗੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਪਹਿਲਾਂ ਜਦੋਂ 32 ਜਥੇਬੰਦੀਆਂ ਗਈਆਂ ਸੀ ਤਾਂ ਹੁਣ 32 ਤੋਂ 3200 ਜਥੇਬੰਦੀਆਂ ਹੋ ਚੁੱਕੀਆਂ ਨੇ। ਛੋਟੇ ਛੋਟੇ ਧੜੇ ਕਿਸਾਨ ਜਥੇਬੰਦੀਆਂ ਤੇ ਬਣ ਚੁੱਕੇ ਨੇਗੇ। ਜਿੱਥੇ ਵੀ ਕਿਸੇ ਨੇ ਕੰਮ ਕਰਾਉਣਾ ਹੁੰਦਾ, ਕਿਸੇ ਇਮੀਗ੍ਰੇਸ਼ਨ ਵਾਲੇ ਤੋਂ ਪੈਸਾ ਲੈਣਾ ਹੁੰਦਾ, ਕਹਿੰਦੇ ਜਥੇਬੰਦੀਆਂ ਦੇ ਝੰਡੇ ਲੈ ਕੇ ਕਿਸਾਨ ਜਿਹੜੇ ਨੇ ਉੱਥੇ ਪਹੁੰਚ ਜਾਂਦੇ ਨੇ। ਔਰ ਕਈਆਂ ਵਾਰੀਆਂ ਤਾਂ ਇਹ ਵੀ ਜ਼ਿਕਰ ਹੋ ਜਾਂਦਾ ਕਿ ਕਿਸਾਨ ਸੈਟਿੰਗ ਕਰ ਗਏ। ਕੀ ਇਹ ਵਪਾਰ ਵਾਲੇ ਪਾਸੇ ਵੀ ਕਿਸਾਨ ਜਥੇਬੰਦੀਆਂ ਚੱਲ ਪਈਆਂ ਨੇ ਜਿਹੜੀਆਂ ਨਵੀਂ ਬਣ ਰਹੀਆਂ?
ਵੇਖੋ ਮੇਰੀ ਗੱਲ ਸੁਣੋ, ਇਹ ਆਉਂਦੀ ਹੈ ਚਰਚਾ, ਅਸੀਂ ਵੀ ਸੁਣ ਰਹੇ ਹਾਂ ਨਾ, ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ ਤੇ ਗੱਲਾਂ ਇਹ ਹੁੰਦੀਆਂ ਨੇ, ਪਰ ਸੈਟਿੰਗ ਤਾਂ ਇੰਨੀ ਇਮੀਗ੍ਰੇਸ਼ਨ ਵਾਲੇ ਕੋਲ ਪੈਸੇ ਤਾਂ ਸਭ ਕਈਆਂ ਤੇ ਵਾਪਸ ਕਰਾਏ ਆ। ਸਾਡੀ ਇੱਕ ਵੀ ਵੀਡੀਓ ਵਿਖਾ ਦਿਓ ਕਿਸੇ ਬੰਨੋਂ ਆਈ ਹੋਵੇ ਵੀ ਅਸੀਂ ਅੱਜ ਤੋਂ ਸੈਟਿੰਗ ਕਰਾ ਕੇ ਚੱਲੇ ਆ ਜਾਂ ਇਹਦੇ ਪੈਸੇ ਵਾਪਸ ਕਰਾ ਕੇ ਚੱਲੇ ਆ ਜਾਂ ਇਹਨੇ ਨਹੀਂ ਕੀਤੇ। ਠੀਕ ਹੈ, ਜੇ ਕੋਈ ਕੰਮ ਕਰਾਉਣ ਵਾਸਤੇ ਕਿਸੇ ਕੋਲ ਜਾਂਦਾ ਤਾਂ ਹੀ ਅਗਲਾ ਪੈਸੇ ਲੈਂਦਾ, ਜੇ ਉਹਦੇ ਕੋਲੋਂ ਨਹੀਂ ਹੋਇਆ ਜਾ ਕੇ ਉਹਨੂੰ ਇੱਕੋ ਗੱਲ ਸਮਝਾਈ ਦੀ, ਭਾਈ ਜੇ ਤਾਂ ਕੰਮ ਕਰ ਸਕਦਾ ਤਾਂ ਕਰ ਦੇ, ਅਗਰ ਨਹੀਂ ਕਰ ਸਕਦਾ ਇਹਨੂੰ ਸਮਾਂ ਦੇ, ਕਿੱਦਣ ਇਹਦੇ ਪੈਸੇ ਵਾਪਸ ਕਰਦਾ। ਅਗਲਾ ਕਹਿੰਦਾ ਨਹੀਂ
ਜਥੇਬੰਦੀਆਂ ਤੋਂ ਭਰੋਸਾ ਨਹੀਂ ਉੱਡ ਗਿਆ ਲੋਕਾਂ ਦਾ, ਲੱਗਦਾ ਨਹੀਂ ਤੁਹਾਨੂੰ? ਕਿਉਂਕਿ ਤੁਸੀਂ ਕਿਹਾ ਕਿ ਮੈਂ ਬਾਵਜੂਦ ਐਸਕੇਐਮ ਦੇ ਹੋਣ ਦੇ ਵਿੱਚ ਬਾਵਜੂਦ ਵੀ ਮੈਂ ਗੱਲ ਕੀਤੀ, ਯਾਨੀ ਕਿ ਤੁਸੀਂ ਮੰਨਦੇ ਹੋ ਕਿ ਦੋ ਧੜਿਆਂ ਦੇ ਵਿੱਚ ਹੈਗਾ।
ਨਹੀਂ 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 ਹੈਗਾ।
ਕੇਂਦਰ ਸਰਕਾਰ ਕਿਵੇਂ ਸੁਣੂਗੀ ਦੱਸੋ ਤੁਸੀਂ? ਅੱਧੇ ਪਾਸੇ ਰਾਜੇਵਾਲ ਸਾਹਿਬ ਜਿਹੜੇ ਨੇ ਉਹ ਵੱਖਰੇ ਪਾਸੇ ਜਾਂਦੇ, ਡੱਲੇਵਾਲ ਸਾਹਿਬ ਵੱਖਰੇ ਪਾਸੇ ਜਾਂਦੇ, ਪੰਧੇਰ ਸਾਹਿਬ ਵੱਖਰੇ ਪਾਸੇ ਜਾਂਦੇ ਨੇ। ਕੀ ਸਰਕਾਰ ਦਾ ਇਹ ਕੰਮ ਰਹਿ ਗਿਆ ਕਿ ਵੱਖਰੇ ਵੱਖਰੇ ਨੂੰ ਮਨਾਉਣਾ, ਫਿਰ ਇਕੱਠੇ ਕਰਨਾ? ਕੀ ਕਿਸਾਨਾਂ ਦਾ ਇਕੱਠਾ ਹੋਣਾ ਇੱਕ ਜ਼ਰੂਰੀ ਹੈ?
ਸਰਕਾਰ ਨਾਲ ਸਾਡੀ ਗੱਲ ਵੀ ਹੋਈ ਸੀ, ਇਹਨਾਂ ਦਿਨਾਂ ਦੇ ਵਿੱਚ ਵੀ ਹੋਈ ਹੈ। ਅਸੀਂ ਵੀ ਉਹਨਾਂ ਨੇ ਸਾਡੇ ਕੋਲੋਂ ਸੁਝਾਅ ਮੰਗਿਆ ਵੀ ਇਹ ਕਿਵੇਂ ਹੋ ਸਕਦਾ। ਅਸੀਂ ਆਖਿਆ ਸਾਰਿਆਂ ਨੂੰ ਇਕੱਠੇ ਬੁਲਾ ਲਓ। ਸਰਕਾਰ ਸਾਰਿਆਂ ਨੂੰ ਇਕੱਠਿਆਂ ਬੁਲਾ ਕੇ ਵੀ ਗੱਲ ਕਰ ਸਕਦੀ ਹੈ ਨਾ, ਕੋਈ ਦਿੱਕਤ ਨਹੀਂ ਹੈਗੀ। ਜੇ ਕੋਈ ਆਉਣਾ ਚਾਹੇਗਾ ਆ ਜਾਏਗਾ, ਨਹੀਂ ਆਉਣਾ ਚਾਹੁੰਦਾ ਤੇ ਨਾ ਆਵੇ। ਪਰ ਗੱਲ ਇਹ ਆ ਵੀ ਜਿਹੜੀ ਤੁਸੀਂ ਆ ਗੱਲ ਕਰਦੇ ਹੋ ਵੀ ਇਕੱਲੇ ਇਕੱਲੇ ਨਾਲ ਸਰਕਾਰ ਕਿੱਦਾਂ ਗੱਲ ਕਰੂਗੀ, ਜਦੋਂ 2020 ਦੇ ਵਿੱਚ ਅੰਦੋਲਨ ਚੱਲਿਆ ਸੀਗਾ ਨਾ ਦਮਨ ਜੀ, ਉਦੋਂ ਵੀ ਅਲੱਗ-ਅਲੱਗ ਪੰਧੇਰ ਵੀ ਅਲੱਗ ਬੈਠਾ ਸੀਗਾ ਤੇ ਜਿਹੜੇ ਨੇ ਉਗਰਾਹਾਂ ਜੀ ਇਹ ਵੀ ਅਲੱਗ ਹੀ ਰਹੇ ਨੇ, ਇਹ ਤਾਲਮੇਲ 'ਚ ਰਹੇ ਨੇ, ਰਹੇ ਅਲੱਗ ਨੇ ਵੀ ਸਾਡੇ ਤੋਂ ਅਲੱਗ ਰਹੇ ਨਹੀਂ।
ਪਰ ਮੰਚ ਤਾਂ ਇੱਕ ਬਣਿਆ ਨਾ ਬਾਅਦ ਚੋਂ, ਐਸਕੇਐਮ ਮੰਚ ਤਾਂ ਇੱਕ ਬਣਿਆ।
ਹੁਣ ਐਸਕੇਐਮ ਦਾ ਮੰਚ ਅੱਜ ਵੀ ਹੋਣੀ ਉਹੀ ਹੈ। ਹੁਣ ਜੇ ਪੰਨੂ ਪੰਧੇਰ ਨੂੰ ਲਾ ਲਓ, ਉਹੀ ਇਕੱਲੇ ਅਲੱਗ ਨੇ, ਡੱਲੇਵਾਲ ਉਹਨਾਂ ਦੇ ਨਾਲ ਲੱਗਦੇ ਹੈਣ, ਅਜੇ ਵੀ ਉਸੇ ਤਰ੍ਹਾਂ ਹੀ ਹੈ। ਉਦੋਂ ਵੀ ਦੋ ਗਰੁੱਪ ਸੀਗੇ, ਹੁਣ ਵੀ ਦੋ ਗਰੁੱਪ ਨੇ।
ਸਿਆਸੀ ਗੈਰ ਸਿਆਸੀ ਦੇ ਵਿੱਚ ਉਲਝ ਗਿਆ ਕੰਮ ਸਾਰਾ।
ਇਹ ਕੁਛ ਨਹੀਂ, ਇਹ ਨਾ ਦੇਤਾ। ਮੈਂ ਤੁਹਾਨੂੰ ਪਹਿਲਾਂ ਇੱਕੋ ਗੱਲ ਆਖੀ ਹੈ, ਅਗਰ ਅਸੀਂ ਇਹ ਗੱਲਾਂ ਵਿੱਚੋਂ ਨਹੀਂ ਕੱਢਦੇ ਤੇ ਲੋਕਾਂ ਦਾ ਭਲਾ ਹੋਣ ਵਾਲਾ ਛੇਤੀ ਨਹੀਂ। ਸਾਨੂੰ ਇਹ ਗੱਲਾਂ ਕੱਢਣੀਆਂ ਪੈਣਗੀਆਂ, ਸਾਨੂੰ ਇਹ ਛੱਡਣੀਆਂ ਪੈਣਗੀਆਂ ਕਿ ਮੈਂ ਵੱਡਾ ਤੇ ਮੈਂ ਛੋਟਾ, ਮੈਂ ਸਿਆਸੀ ਗੈਰ ਸਿਆਸੀ ਆ, ਮੈਂ ਦੂਜਾ। ਉਹਨਾਂ ਦੇ ਗਰੁੱਪ ਦੇ ਬੰਦੇ ਕਹਿ ਰਹੇ ਨੇ ਵੀ ਇਹ ਸ਼ਾਹੀ ਕਿਉਂ ਲਾਈ ਹੈ। ਇੱਕ ਵੀਡੀਓ ਚੱਲਣ ਡਈ ਸੀ ਵੀ ਜੇ ਤੁਸੀਂ ਗੈਰ ਸਿਆਸੀ ਫਿਰ ਆਹ ਸ਼ਾਹੀ ਕਿਉਂ ਲਿਆ, ਫੋਟੋ ਵਿਖਾ ਰਹੇ ਨੇ। ਤਾਂ ਵੈਸੇ ਨਹੀਂ ਹੋਣਾ ਚਾਹੀਦਾ, ਸਾਨੂੰ ਇਹਨਾਂ ਗੱਲਾਂ 'ਚ ਵੀ ਨਹੀਂ ਪੈਣਾ ਚਾਹੀਦਾ। ਵੱਡੇ ਤੇ ਛੋਟੇ ਵਾਲੀ ਜਿਹੜੀ ਸਾਡੇ ਮਨ 'ਚ ਇੱਕ ਭਾਵਨਾ ਵੜੀ ਹੋਈ ਹੈ ਵੀ ਮੈਂ ਵੱਡਾ ਆਗੂ ਹਾਂ ਤੇ ਦੂਜਾ ਛੋਟਾ ਆਗੂ ਏ, ਇਹ ਗੱਲ ਕੱਢ ਦੇਣੀ ਚਾਹੀਦੀ ਹੈ। ਵੱਡੇ ਛੋਟੇ ਦਾ ਪਰਮਾਤਮਾ ਨੂੰ ਪਤਾ ਤੇ ਨਾਮ ਵੀ ਵੱਡਾ ਰੱਬ ਦਾ ਹੀ ਹੈ, ਆਪਾਂ ਸਾਰੇ ਇੱਕੋ ਜਿਹੇ ਹਾਂ, ਠੀਕ ਹੈ। ਇਹ ਗੱਲਾਂ ਦਿਮਾਗ 'ਚੋਂ ਕੱਢ ਕੇ ਲੋਕਾਂ ਦੀ ਸੇਵਾ ਭਾਵਨਾਵਾਂ ਦੇ ਨਾਲ ਸਾਨੂੰ ਅੱਗੇ ਵਧਣਾ ਚਾਹੀਦਾ। ਫਿਰ ਸਰਕਾਰਾਂ ਵੀ ਕਿਤੇ ਨਹੀਂ ਜਾਂਦੀਆਂ, ਲੋਕਾਂ ਦੇ ਕੰਮ ਵੀ ਹੋਣਗੇ। ਤੇ ਤੁਸੀਂ ਇੱਥੇ ਹੋ, ਅਸੀਂ ਵੀ ਇੱਥੇ ਹਾਂ। ਤੁਹਾਡਾ ਜਿਹੜਾ ਸਿਸਟਮ ਆ, ਮੈਂ ਇੱਕ ਹੋਰ ਗੱਲ ਕਰਨੀ ਚਾਹੁੰਦਾ ਵੀ ਜਿਹੜੇ ਤੁਸੀਂ ਚੈਨਲਾਂ ਵਾਲੇ ਹੋ, ਮੀਡੀਆ ਜਿਹੜਾ, ਤੁਹਾਡਾ ਸਭ ਤੋਂ ਵੱਡਾ ਸਹਿਯੋਗ ਸਾਨੂੰ ਹੋਣਾ ਚਾਹੀਦਾ। ਜਿਵੇਂ ਪਿੱਛੇ ਤੁਹਾਂ ਦਿੱਤਾ ਸੀ, ਹੁਣ ਵੀ ਚੱਲ ਰਿਹਾ, ਤਾਂ ਸਰਕਾਰਾਂ ਮੰਨਦੀਆਂ ਨੇ, ਤਾਂ ਸਾਡੀ ਲੋਕਾਂ ਤੱਕ ਗੱਲ ਪੁੱਜਦੀ ਹੈ, ਤਾਂ ਪਬਲਿਕ ਤੱਕ ਗੱਲ ਜਾਂਦੀ ਹੈ ਤੇ ਪਬਲਿਕ ਦੇ ਵਿੱਚ ਸਹਿਯੋਗ ਹੈ ਜਿਹੜਾ ਉਹ ਵੱਡਾ ਤਾਂ ਹੀ ਬਣ।
ਪਰ ਲੱਗਦਾ ਨਹੀਂ ਬੂਟਾ ਸਿੰਘ ਸ਼ਾਦੀਪੁਰ ਜੀ, ਪੰਜ ਉਂਗਲਾਂ ਜੇਕਰ ਵੱਖਰੇ ਵੱਖਰੇ ਪਾਸੇ ਜਾਣਗੀਆਂ ਤਾਂ ਮੁੱਠੀ ਕਿਵੇਂ ਬਣੂਗੀ, ਗੱਲ ਕਿਵੇਂ ਹੋਊਗੀ, ਪਰਿਵਾਰ ਦੇ ਨਾਲ ਕਿਵੇਂ ਮਿਲੋਗੇ? ਜਦੋਂ ਇਹ ਪੰਜ ਉਂਗਲੀਆਂ ਹੈ ਹੀ ਵੱਖਰੀਆਂ ਵੱਖਰੀਆਂ, ਗੱਲਬਾਤ ਕਿਵੇਂ, ਹੱਲ ਕਿਵੇਂ ਹੋਊਗਾ? ਜੇ ਪੰਜ ਜਥੇਬੰਦੀਆਂ ਵੱਖਰੇ ਵੱਖਰੇ ਪਾਸੇ ਜਾ ਕੇ ਧਰਨੇ ਲਾਉਂਦੀਆਂ ਨੇ, ਪਰਚੇ ਦਰਜ ਹੁੰਦੇ ਨੇ, ਫਿਰ ਵੱਖਰੇ ਵੱਖਰੇ ਧਰਨੇ ਲਾਉਣੇ ਪੈਂਦੇ ਨੇ।
ਨਹੀਂ, ਇਹ ਗੱਲ ਠੀਕ ਹੈ, ਇਕੱਠਿਆਂ ਘਸੁੰਨ ਤਾਂ ਇਕੱਠਿਆਂ ਹੋ ਕੇ ਬੰਨਾ, ਕੱਲੀ ਤੇ ਕੱਲੀ ਕੱਲੀ ਤਾਂ ਉਂਗਲਾਂ ਰਹਿ ਜਾਣਗੀਆਂ, ਘਸੁੰਨ ਤਾਂ ਇਕੱਠਿਆਂ ਦਾ ਹੋ ਕੇ ਪੰਜਾਂ ਦਾ ਬਣੂਗਾ। ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਦੋ ਧੜੇ ਪਹਿਲਾਂ ਵੀ ਰਹੇ ਨੇ 2020 ਦੇ ਵਿੱਚ ਵੀ, ਪਰ ਤਾਲਮੇਲ ਦੇ ਵਿੱਚ ਰਹੇ ਆ। ਇੱਥੇ ਤਾਲਮੇਲ ਦੀ ਕਮੀ ਆ ਆਪਸ 'ਚ, ਅੱਜ ਜਿਹੜੀ ਉਹ ਤਾਲਮੇਲ ਦੀ ਕਮੀ ਆ। ਪਰ ਹੁਣ ਇਹਦੇ ਵਿੱਚ ਵੀ ਕਮੇਟੀਆਂ ਬਣੀਆਂ ਹੋਈਆਂ ਨੇ, ਅਗਰ ਜੇਕਰ ਕਮੇਟੀਆਂ ਦੇ ਜ਼ਰੀਏ ਗੱਲ ਸਿਰੇ ਚੜ੍ਹ ਜਾਂਦੀ ਹੈ ਤੇ ਉਹ ਵੀ ਮੇਰੇ ਲੱਗਦਾ ਵੀ ਸ਼ਾਇਦ ਬਾਹਲਾ ਸਮਾਂ ਨਾ ਲੱਗੇ, ਕਿਉਂਕਿ ਉਧਰੋਂ ਉਧਰੀ ਗੱਲਬਾਤ ਚੱਲ ਪਈ ਕਮੇਟੀਆਂ ਦੀ। ਜੇ ਪਰਮਾਤਮਾ ਕਿਰਪਾ ਕਰਨ ਜਲਦੀ ਹੋ ਜਾਵੇ ਤੇ ਇੱਕ ਮੰਚ ਦੇ ਉੱਤੇ ਇਕੱਠੇ ਅਸੀਂ ਤੁਹਾਨੂੰ ਨਜ਼ਰ ਆਈਏ।
ਚਰਚਾ ਹੋ ਗਈ, ਹੋ ਗਈ ਚਰਚਾ।
ਆ ਚਰਚਾ ਸ਼ੁਰੂ ਹੋ ਗਈ, ਕਦੋਂ ਹੁੰਦਾ ਕਿ ਸਿਰੇ ਕਦੋਂ ਲੱਗਦਾ, ਇਹ ਪਰਮਾਤਮਾ ਨੂੰ ਪਤਾ ਹੈ।
ਪਹਿਲ ਕਿਹਨੇ ਕੀਤੀ ਹੈ?
ਚਰਚਾ ਸ਼ੁਰੂ ਪਹਿਲ ਐਸਕੇਐਮ ਵੱਲੋਂ ਕੀਤੀ ਗਈ ਹੈ।
ਪਹਿਲ ਕਿਹਨੇ ਕੀਤੀ?
ਐਸਕੇਐਮ ਨੇ ਚਿੱਠੀ ਉਹਨਾਂ ਨੂੰ ਲਿਖਤੀ ਵੀ ਆਹ ਮੰਗਾਂ ਨੇ, ਅਸੀਂ ਆ ਤੁਹਾਨੂੰ ਫਾਰਮੂਲਾ ਭੇਜ ਰਹੇ ਹਾਂ, ਇਹਦੇ ਉੱਤੇ ਤੁਸੀਂ ਚਰਚਾ ਕਰੋ, ਚਰਚਾ ਕਰਕੇ ਸਾਨੂੰ ਦੱਸੋ, ਫਿਰ ਆਪਾਂ ਮੀਟਿੰਗ ਕਰ ਲਈਏ, ਮੀਟਿੰਗ ਕਰਕੇ ਮਸਲੇ ਨੂੰ ਹੱਲ ਕੱਢੀਏ। ਇਹਦਾ ਹੱਲ ਨਿਕਲਣਾ ਚਾਹੀਦਾ ਹੈ, ਨਹੀਂ ਤੇ ਲੋਕਾਂ ਵੱਲੋਂ ਜੋ ਗੱਲਾਂ ਆਉਂਦੀਆਂ ਨੇ ਉਹ ਸੁਣਨੀਆਂ ਸਾਨੂੰ ਪੈਂਦੀਆਂ ਰਹਿਣਗੀਆਂ ਤੇ ਉਹਦੇ ਨਾਲ ਸਿਰ ਵੀ ਸਾਡਾ ਨੀਵਾਂ ਹੁੰਦਾ ਹੈ। ਜੇ ਇਕੱਠੇ ਹੋ ਕੇ ਚੱਲੋਗੇ ਤੇ ਸਿਰ ਉੱਚਾ ਹੋਊਗਾ, ਲੋਕਾਂ ਦੇ ਮਸਲੇ ਵੀ ਹੱਲ ਹੋਣਗੇ।
ਤੇ ਕਿਸਾਨ ਜਥੇਬੰਦੀਆਂ ਦੇ ਲੀਗਲ ਸੈੱਲ ਦੇ ਆਗੂ ਵੀ ਸਾਡੇ ਨਾਲ ਮੌਜੂਦ ਨੇ। ਲਗਾਤਾਰ ਜਿਹੜੇ ਕਾਨੂੰਨੀ ਕਾਰਵਾਈਆਂ ਦੇ ਉੱਪਰ ਕੇਸ ਵੀ ਲੜਦੇ ਆਏ ਨੇ ਲਗਾਤਾਰ ਕਿਸਾਨਾਂ ਦੇ। ਪ੍ਰਭਜੀਤ ਪਾਲ ਸਿੰਘ ਸਾਹਿਬ, ਕਿਵੇਂ ਦੇਖੋਗੇ ਜੀ, ਕਿਉਂਕਿ ਜਿਸ ਤਰੀਕੇ ਦੇ ਨਾਲ ਪਰਚੇ ਦਰਜ ਹੁੰਦੇ ਨੇ, ਕਾਫੀ ਵੇਖਣ ਨੂੰ ਮਿਲਿਆ ਕਿ ਪਟਰੀਆਂ ਦੇ ਉੱਪਰ ਵੀ ਕਿਸਾਨ ਜਿਹੜੇ ਨੇ ਉਹ ਬੈਠੇ ਨੇ, ਕਿਸ ਤਰੀਕੇ ਦੇ ਨਾਲ ਵੇਖਿਆ ਜਾਵੇ ਪਰਚਿਆਂ ਦੀ ਕਵਾਇਦ ਕਿੱਥੇ ਤੱਕ ਚੱਲ ਰਹੀ ਹੈਗੀ ਔਰ ਕਿੱਥੇ ਤੱਕ ਖਤਮ ਹੋ ਚੁੱਕੀ?
ਦੇਖੋ, ਜਿਸ ਤਰ੍ਹਾਂ ਸਰਕਾਰ ਲੋਕਤੰਤਰ ਦਾ ਘਾਣ ਕਰ ਰਹੀ ਹੈ, ਜਿਵੇਂ ਤੁਸੀਂ ਦੇਖਿਆ ਜਾਵੇ ਵੀ ਕਿਸਾਨ ਜਥੇਬੰਦੀਆਂ ਨੂੰ ਵਾਰ-ਵਾਰ ਸਵਾਲ ਹੁੰਦੇ ਨੇ ਇਕੱਠੇ ਨਹੀਂ ਹੋਣਾ, ਕੀ ਸਰਕਾਰ ਵੀ ਸਭ ਨੂੰ ਇਕੱਠਾ ਨਹੀਂ ਕਰਨਾ ਚਾਹੁੰਦੀ? ਸਰਕਾਰ ਖੁਦ ਚੱਲ ਕੇ ਚੰਡੀਗੜ੍ਹ ਦੋ ਵਾਰੀ ਆਈ ਮੀਟਿੰਗਾਂ ਕਰਨ। ਕੀ ਸਰਕਾਰ ਨੇ ਐਸਕੇਐਮ ਨੂੰ ਸੱਦਾ ਦਿੱਤਾ?
ਪਰ ਕਮੀ ਕਿੱਥੇ ਰਹਿ ਗਈ ਜੇ ਤੁਸੀਂ ਕਹਿੰਦੇ ਹੋ ਸਰਕਾਰ ਖੁਦ ਚੱਲ ਕੇ, ਯਾਨੀ ਕਿ ਪਹਿਲ ਤੇ ਕੀਤੀ ਨਾ ਸਰਕਾਰ ਨੇ?
ਸਰਕਾਰ ਚੱਲ ਕੇ ਆਈ ਕਿਸਾਨ ਜਥੇਬੰਦੀ ਨੂੰ ਪਾੜਨ ਦੇ ਲਈ। ਜਦੋਂ ਇਹ ਸਰਕਾਰ ਉੱਥੋਂ ਦਿੱਲੀਓਂ ਚੱਲ ਕੇ ਆਈ ਤਾਂ ਉਹ ਵੀ ਐਸਕੇਐਮ ਨੂੰ ਚਿੱਠੀ ਭੇਜ ਸਕਦੇ ਸੀ ਵੀ ਐਸਕੇਐਮ ਵੀ ਸਾਡੇ ਨਾਲ ਗੱਲ ਕਰੇ। ਜਦ ਕਿ ਮੰਗਾਂ ਸਾਰਿਆਂ ਦੀਆਂ ਇੱਕੋ ਨੇ, ਜਿਹੜੀਆਂ ਜਿਹੜੀਆਂ ਮੰਗਾਂ ਪੰਧੇਰ ਸਾਹਿਬ ਲੈ ਕੇ ਚੱਲੇ ਨੇ, ਉਹ ਸਾਰਾ ਐਸਕੇਐਮ ਦਾ ਏਜੰਡਾ ਹੈ ਤੇ ਐਸਕੇਐਮ ਨੂੰ ਸਰਕਾਰ ਵੀ ਤਾਂ ਬੁਲਾ ਸਕਦੀ ਸੀ। ਔਰ ਦੂਜੀ ਵੱਡੀ ਗੱਲ, ਐਸਕੇਐਮ ਨੇ ਫਿਰ ਪਹਿਲ ਕੀਤੀ ਵੱਡੇ, ਤੇ ਐਸਕੇਐਮ ਨੇ ਫਿਰ ਲੈਟਰ ਮਜ਼ਦੂਰ ਸੰਘ ਨੂੰ ਵੀ ਕੱਢੀ ਔਰ ਐਸਕੇਐਮ ਗੈਰ ਰਾਜਨੀਤੀ ਨੂੰ ਵੀ ਕੱਢੀ ਵੀ ਤੁਸੀਂ ਇੱਕ ਮੰਚ ਤੇ ਇਕੱਠੇ ਹੋਣ ਦੀ ਕੋਸ਼ਿਸ਼ ਕਰੋ। ਔਰ ਜਿਹੜੀ ਗੱਲ ਵਾਰ-ਵਾਰ ਇਕੱਠੇ ਹੋਣ ਦੀ ਗੱਲ ਕਰ ਰਹੇ ਨੇ, ਐਸਕੇਐਮ ਨੇ ਫਿਰ ਸਾਬਤ ਕਰਤਾ ਵੀ ਅਸੀਂ ਇਕੱਠੇ ਹਾਂ। ਜਿਹੜੀ 14 ਦੀ ਕਾਲ ਦਿੱਤੀ ਹੈ, ਉਹ ਇੱਕ ਉਹਨਾਂ ਦੇ ਪਿੱਠ ਤੇ ਥਾਪੜਾ ਦੇਣ ਲਈ ਕੀਤੀ ਹੈ। ਦੇਖੋ, ਅਲੱਗ-ਅਲੱਗ ਵਿਚਾਰ ਹੋ ਸਕਦੇ ਨੇ, ਲੜਾਈ ਇੱਕ ਲੜੀ ਜਾ ਰਹੀ ਹੈ, ਲੜਨ ਦੇ ਤਰੀਕੇ ਅਲੱਗ-ਅਲੱਗ ਹੋ ਸਕਦੇ ਨੇ। ਸੋ ਜਿੰਨੇ ਵੀ ਕਿਸਾਨ ਆਗੂ ਨੇ ਇਹ ਗੱਲ ਬਾਖੂਬੀ ਜਾਣਦੇ ਨੇ ਕਿ ਇੱਕ ਮੰਚ ਤੇ ਹੋ ਕੇ ਇਕੱਠਾ ਹੋਣਾ ਪਏਗਾ ਔਰ ਇਸ ਤੇ ਐਸਕੇਐਮ ਪਹਿਲ ਕਰ ਵੀ ਚੁੱਕਾ ਹੈ।
ਲੱਗਦਾ ਹੈ ਕਿ ਕਾਨੂੰਨੀ ਪੱਖ ਸਹੀ ਰਿਹਾ ਜਿਸ ਦੇ ਕਰਕੇ ਕੇਂਦਰ ਨੇ ਵੀ ਇਜਾਜ਼ਤ ਦਿੱਤੀ ਕਿ ਆਜੋ, ਟ੍ਰੇਨਾਂ ਦੇ ਰਾਹੀਂ ਆਜੋ ਔਰ ਆ ਕੇ ਮੰਚ ਤੇ ਰੈਲੀ ਕਰ ਲਓ? ਜੇ ਤਰੀਕਾ ਕੋਈ ਵੱਖਰਾ ਹੋਵੇ ਤਾਂ ਉਸ ਦੇ ਨਾਲ ਕੇਂਦਰ ਵੀ ਸਾਥ ਦੇ ਰਿਹਾ।
ਦੇਖੋ, ਇਹ ਤਾਂ ਸੰਵਿਧਾਨਕ ਹੱਕ ਹੈ, ਇਹ ਤਾਂ ਕਾਨੂੰਨ ਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਨੇ। ਔਰ ਜਿਹੜਾ ਸਗੋਂ ਮੈਂ ਕਹਿੰਦਾ ਸੈਂਟਰ ਸਰਕਾਰ ਨੂੰ ਹਰਿਆਣਾ ਸਰਕਾਰ ਤੇ ਕਾਰਵਾਈ ਕਰਨੀ ਚਾਹੀਦੀ ਹੈ। ਨੈਸ਼ਨਲ ਹਾਈਵੇ ਨੂੰ ਸਟੇਟ ਹਾਈਵੇ ਸਟੇਟ ਸਰਕਾਰਾਂ ਬੰਦ ਨਹੀਂ ਕਰ ਸਕਦੀਆਂ। ਇਹ ਬੰਦ ਕਿਉਂ ਕੀਤੀਆਂ? ਇਸ ਗੱਲ ਤੇ ਹਾਈ ਕੋਰਟ ਨੇ ਵੀ ਟਿੱਪਣੀ ਕੀਤੀ ਵੀ ਤੁਸੀਂ ਰਸਤੇ ਕਿਉਂ ਬੰਦ ਕੀਤੇ, ਜਦ ਕਿ ਇਹਨਾਂ ਦਾ ਸੰਵਿਧਾਨਕ ਹੱਕ ਹੈ ਕਿ ਦਿੱਲੀ ਜਾ ਸਕਦੇ ਨੇ। ਹਾਈ ਕੋਰਟ ਨੇ ਟਿੱਪਣੀ ਕੀਤੀ ਸੀ ਵੀ ਇਹਨਾਂ ਨੂੰ ਜਾਣ ਦਿਓ, ਇਹ ਵਾਪਸ ਜਾਣ। ਸਿਰਫ ਗੱਲ ਇੱਥੇ ਹਾਈ ਕੋਰਟ ਨੇ ਕਹੀ ਵੀ ਟਰੈਕਟਰਾਂ ਤੇ ਨਾ ਜਾਣ, ਪਰ ਉਸ ਤੋਂ ਬਾਵਜੂਦ ਵੀ ਤਾਂ ਸੰਵਿਧਾਨਿਕ ਹੱਕਾਂ ਦੇ ਡਾਕਾ ਮਾਰਿਆ ਜਾ ਰਿਹਾ। ਤੁਸੀਂ 3-4 ਦਿਨ ਤੋਂ ਦੇਖ ਲਿਓ, ਰਾਜਸਥਾਨ ਤੋਂ ਕਿਸਾਨ ਉੱਥੇ ਪਹੁੰਚੇ, ਯੂਪੀ ਤੋਂ ਕਿਸਾਨ ਉੱਥੇ ਪਹੁੰਚੇ, ਜਿਹੜੇ ਕਿ ਪੈਦਲ ਪਹੁੰਚੇ, ਉਹਨੂੰ ਵੀ ਅਰੈਸਟ ਕਰ ਲਿਆ ਗਿਆ ਵੀ ਧਾਰਾ 144 ਲੱਗੀ ਹੋਈ ਹੈ। ਤੁਸੀਂ 144 ਉੱਥੇ ਕਿਉਂ ਲਾਈ ਹੋਈ ਹੈ? ਕੋਈ ਇਲੈਕਸ਼ਨ ਕੋਡ ਨਹੀਂ ਹੈਗੀ। ਜਦੋਂ ਕਿਸਾਨ ਉੱਥੇ ਜਾ ਹੀ ਨਹੀਂ ਰਹੇ, ਫਿਰ ਉੱਥੇ 144 ਕਿਉਂ ਲਾਈ? ਔਰ ਪੈਦਲ ਜਦੋਂ ਹਾਈ ਕੋਰਟ ਨੇ ਇਜਾਜ਼ਤ ਦਿੱਤੀ ਉੱਥੇ ਜਾਣ ਦੀ, ਫਿਰ ਤੁਸੀਂ ਕਿਉਂ ਅਰੈਸਟ ਕਰ ਰਹੇ ਹੋ?
ਪਰ ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਕਿਸਾਨ ਸ਼ਾਂਤਮਈ ਤਰੀਕੇ ਦੇ ਨਾਲ ਜਾ ਰਹੇ ਸੀ, ਹਰਿਆਣਾ ਦੇ ਮੁੱਖ ਮੰਤਰੀ ਦੀ ਇੱਕ ਸਟੇਟਮੈਂਟ ਸੀਗੀ ਜਿਸ ਦੇ ਵਿੱਚ ਕਹਿੰਦੇ ਟਰੈਕਟਰ ਕੋਈ ਵਾਹਨ ਨਹੀਂ ਹੁੰਦਾ, ਤੁਸੀਂ ਟ੍ਰੇਨਾਂ ਤੇ ਆਓ, ਬੱਸਾਂ ਤੇ ਆਓ, ਸਾਰਾ ਕੁਝ ਆਓ, ਅਸੀਂ ਆਣ ਦੇਵਾਂਗੇ, ਤੁਹਾਨੂੰ ਜਾਣ ਦੇਵਾਂਗੇ, ਪ੍ਰੋਟੈਸਟ ਕਰਨਾ ਤੁਹਾਡਾ ਅਧਿਕਾਰ ਹੈ, ਡੈਮੋਕ੍ਰੇਸੀ ਹੈ, ਤੁਹਾਡਾ ਅਧਿਕਾਰ ਹੈ, ਤੁਸੀਂ ਕਰ ਸਕਦੇ ਹੈਗੇ ਹੋ। ਇਸ ਦੇ ਵਿੱਚ ਲੀਗਲ ਫੈਕਟਰ ਕਿੱਥੇ ਹੁੰਦਾ ਜੀ? ਟਰੈਕਟਰ ਕਿਉਂ ਵਾਹਨ ਨਹੀਂ ਹੈਗਾ ਜਾਂ ਟਰੈਕਟਰ ਤੇ ਕਿਸਾਨ ਕਿਵੇਂ ਜਾ ਸਕਦੇ ਨੇ ਜਾਂ ਕਿਵੇਂ ਨਹੀਂ ਜਾ ਸਕਦੇ?
ਇਹ ਸਾਰੀ ਸਾਜ਼ਿਸ਼ ਰਚੀ ਜਾ ਰਹੀ ਹੈ। ਕਿਸਾਨ ਤੋਂ ਸਰਕਾਰ ਘਬਰਾਈ ਹੋਈ ਹੈ। ਸਰਕਾਰ ਜਦੋਂ ਟਰੈਕਟਰ ਤੇ ਕਿਸਾਨ ਵਰਤਦਾ, ਉਹਨੂੰ ਖੇਤਾਂ ਵਿੱਚ ਵੀ ਵਰਤਦਾ, ਆਉਣ ਜਾਣ ਲਈ ਵਰਤ ਲਿਆ ਤਾਂ ਫਿਰ ਕੀ ਹੋ ਗਿਆ? ਟਰੈਕਟਰ ਨਾਲ ਨੁਕਸਾਨ ਕੀ ਹੈ? ਕੀ ਕਿਸਾਨ ਆਪਣਾ ਰਾਸ਼ਨ ਲੈ ਜਾਣਗੇ ਉੱਥੇ ਖਾਣ ਲਈ? ਇਹੀ ਨੁਕਸਾਨ ਹੈ। ਤੇ ਸਰਕਾਰ ਦਾ ਹੋਰ ਵੱਡਾ ਨੁਕਸਾਨ ਕੀ ਹੋ ਰਿਹਾ? ਤੇ ਦੂਸਰੀ ਗੱਲ, ਜਦੋਂ ਸੰਵਿਧਾਨਿਕ ਹੱਕ ਤੁਸੀਂ ਦੇ ਰਹੇ ਹੋ ਪੈਦਲ ਜਾਣ ਦਾ, ਫਿਰ ਪੈਦਲ ਕਿਉਂ ਅਰੈਸਟ ਕਰ ਰਹੇ ਹੋ? ਕੱਲ੍ਹ ਹੀ ਹਜੇ ਸੈਂਕੜੇ ਰਾਜਸਥਾਨ ਦੇ ਕਿਸਾਨ ਅਰੈਸਟ ਕੀਤੇ ਨੇ ਸਰਕਾਰ ਨੇ। ਸਰਕਾਰ ਕਹਿੰਦੀ ਕੁਛ ਹੈ, ਕਰਦੀ ਕੁਛ ਹੈ, ਉਹਦੀ ਨੀਅਤ ਦੇ ਵਿੱਚ ਖੋਟ ਹੈ। ਉਹ ਸਾਨੂੰ MSP ਨਹੀਂ ਦੇਣਾ ਚਾਹੁੰਦੀ, ਉਹ ਕਾਰਪੋਰੇਟ ਦੇ ਹੱਥ ਵਿਕੀ ਹੋਈ ਹੈ। ਬੜੇ ਵੱਡੇ ਅੰਦੋਲਨ ਨਾਲ ਦੇਖੋ, ਇਕੱਲੇ ਭਾਰਤ ਦੇ ਵਿੱਚ ਨਹੀਂ, ਰੋਮ, ਫਰਾਂਸ, ਇਟਲੀ, ਕਿੰਨੇ ਵੱਡੇ ਵੱਡੇ ਅੰਦੋਲਨ ਹੋ ਰਹੇ ਨੇ ਔਰ ਉੱਥੇ ਤਾਂ ਪੀਸਫੁਲ ਅੰਦੋਲਨ ਵੀ ਨਹੀਂ ਹੋ ਰਹੇ। ਉਹਨਾਂ ਨੇ ਉੱਥੇ ਤਾਂ ਖੁਰਦਰ ਮਚਾ ਰੱਖਿਆ, ਸਾਡੇ ਕਿਸਾਨ ਤਾਂ ਪੀਸਫੁਲ ਪ੍ਰੋਟੈਸਟ ਕਰ ਰਹੇ ਨੇ। ਸੋ ਕਿਤੇ ਨਾ ਕਿਸੇ ਕਾਰਪੋਰੇਟ ਦੀ ਸਾਜ਼ਿਸ਼ ਦੇ ਤਹਿਤ ਇੱਕ ਕਿਸਾਨ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰ ਨੂੰ ਸਮਝਣ ਦੀ ਲੋੜ ਹੈ। ਲੋਕ ਸਮਝਦੇ ਨੇ, ਲੋਕ ਕਿਸਾਨਾਂ ਦੇ ਨਾਲ ਕੱਲ੍ਹ ਵੀ ਖੜੇ ਸੀ, ਲੋਕ ਕਿਸਾਨਾਂ ਦੇ ਨਾਲ ਅੱਜ ਵੀ ਖੜੇ ਹੋਣਗੇ। ਜਦੋਂ ਮੋਰਚਾ ਇਕੱਠਾ ਹੋ ਕੇ ਚੱਲੇਗਾ, ਤੁਸੀਂ ਦੇਖੋਗੇ ਪੂਰੀ ਦੁਨੀਆ ਇੱਕ ਮੰਚ ਤੇ ਕਿਸਾਨਾਂ ਨਾਲ ਖੜੀ ਹੋਏਗੀ।
ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਦੁਨੀਆ ਨੂੰ ਮੰਚ ਤੇ ਇਕੱਠਾ ਹੋਣ ਦੀ ਕਾਲ ਜਿਹੜੀ ਉਹ ਦਿੱਤੀ ਗਈ ਹੈ। 14 ਤਰੀਕ ਨੂੰ ਵੇਖਣਾ ਹੋਵੇਗਾ ਕਿੰਨਾ ਵੱਡਾ ਇਕੱਠ ਪੰਜਾਬ ਤੋਂ ਰਵਾਨਾ ਹੁੰਦਾ, ਕਿਉਂਕਿ ਭਾਰਤ ਵਰਸ਼ ਦੇ ਵਿੱਚ ਇਹ ਪੂਰੀ ਕਾਲ ਦਿੱਤੀ ਗਈ ਹੈਗੀ ਹੈ। ਹੁਣ ਪੰਜਾਬ ਦੇ ਵਿੱਚ ਕਿੰਨਾ ਕੁ ਵੱਡਾ ਇਕੱਠ 14 ਤਰੀਕ ਨੂੰ ਰਵਾਨਾ ਹੁੰਦਾ ਹੈ, ਵੇਖਣਾ ਹੋਵੇਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.